ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਚਹਿਲ, ਤੇ ਚਹਿਲ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਹੀ ਪਿੰਡ ਆ ਤੇ ਫਰੀਦਕੋਟ ਦੇ ਬਿਲਕੁਲ ਨੇੜੇ ਕਰਕੇ ਵਸਿਆ ਹੋਇਆ ਨਗਰ ਆ। ਚਹਿਲ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਤੇ ਪ੍ਰਗਟ ਸਿੰਘ ਬਾਈ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ। ਮੈਂ ਦਿਖਾਉਣੀ ਆ ਤੁਹਾਨੂੰ ਮਿੱਤਰੋ ਇੱਕ ਚੰਗੇ ਦੁੱਧ ਦੀ ਮਾਲਕਣ, ਚੰਗੇ ਢਾਂਚੇ ਦੀ, ਚੰਗੇ ਸੀਮਨ ਤੋਂ ਜਿਹੜੀ ਅੱਗੇ ਗੱਭਣ ਆ ਕਰਮਾਂ ਵਾਲੀ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦਾ ਰੇਟ ਤੈਅ ਕਰਦੇ ਆ, ਸਾਰੀ ਗੱਲਬਾਤ ਆਪਾਂ ਬਾਈ ਪ੍ਰਗਟ ਦੇ ਨਾਲ ਕਰਾਂਗੇ। ਆਓ ਮਿਲਦੇ ਆ, ਕਰਦੇ ਆ ਮੁਲਾਕਾਤ ਬਾਈ ਦੇ ਨਾਲ, ਆਪਾਂ ਜਾਣਕਾਰੀ ਵਿੱਚ ਵਾਧਾ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਸਿਹਤਾਂ ਸੁਣਾਓ ਜੀ ਪਹਿਲਾਂ ਤਾਂ।
ਵਧੀਆ ਜੀ, ਵਧੀਆ ਬਾਈ, ਵਧੀਆ।
ਘਰ ਪਰਿਵਾਰ ਠੀਕ ਆ ਜੀ?
ਹਾਂਜੀ ਹਾਂਜੀ ਹਾਂਜੀ, ਠੀਕ ਆ, ਵਧੀਆ ਜੀ।
ਠੀਕ ਆ। ਅੱਛਾ ਬਾਈ ਪ੍ਰਗਟ, ਇੱਕ ਵਾਰੀ ਆਪਣਾ ਨਾਮ ਤਾਂ ਬਾਈ ਪ੍ਰਗਟ ਸਿੰਘ ਹੈ ਨਾ ਜੀ? ਸਨ ਆਫ ਕੀ ਹੈ ਜੀ?
ਹਾਂਜੀ, ਮੇਰਾ ਨਾਮ ਪ੍ਰਗਟ ਸਿੰਘ, ਸਰਦਾਰ ਹਾਕਮ ਸਿੰਘ ਚਹਿਲ ਜੀ।
ਸਰਦਾਰ ਹਾਕਮ ਸਿੰਘ ਚਹਿਲ, ਠੀਕ ਆ ਜੀ।
ਹਾਂਜੀ ਹਾਂਜੀ।
ਅੱਛਾ ਪ੍ਰਗਟ ਬਾਈ, ਜਿਹੜੀ ਆਪਾਂ ਮੈਂਹ ਵੇਚਣੀ ਆ, ਇਹ ਕਿੰਨਵਾਂ ਸੂਆ ਬਾਈ?
ਇਹ ਬਾਈ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ।
ਇਹਨੇ ਸੂਣਾ ਵਾ ਬਾਈ ਹੁਣ?
ਹਾਂ, ਤੀਜਾ ਸੂਆ ਸੂਣਾ ਇਹਨੇ।
ਠੀਕ ਆ ਜੀ, ਠੀਕ ਆ। ਅੱਛਾ ਬਾਈ, ਕਿੰਨੀ ਤਰੀਕ ਨੂੰ ਇਹ ਦਿਨ ਪੂਰੇ ਕਰਦੀ ਆ ਕਰਮਾਂ ਵਾਲੀ?
ਇਹ 17 ਤਰੀਕ ਨੂੰ ਦਿਨ ਪੂਰੇ ਕਰਦੇ ਜੀ।
17 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ।
ਹਾਂਜੀ ਹਾਂਜੀ।
ਅੱਛਾ ਵੀ ਬਾਈ, ਦੂਜੇ ਸੂਏ ਆਪਾਂ ਇਹਦਾ ਦੁੱਧ ਕਿੰਨਾ ਨਾਪ ਲਿਆ ਸੀ ਜਿਹੜਾ ਕੰਡੇ ਦੇ ਉੱਤੇ ਧਰ ਲਿਆ ਸੀ?
ਇਹਦਾ ਜੀ ਪੀਕ ਤੇ ਇਹ 15 ਕਿਲੋ ਦੁੱਧ ਦਿੱਤਾ ਦੂਜੇ ਸੂਏ ਹੁਣ ਮੇਰੇ ਕੋਲ।
ਪੀਕ ਲੈਵਲ ਦਾ 15 ਕਿਲੋ ਦੁੱਧ ਦੂਜੇ ਸੂਏ ਦੁੱਧ ਦਿੰਦੀ ਰਹੀ ਆ, ਹੈ ਜੀ?
ਹਾਂਜੀ ਹਾਂਜੀ।
ਠੀਕ ਆ। ਐਤਕੀ ਫਿਰ ਇਹਨੂੰ ਕਿਹੜਾ ਟੀਕਾ ਲਵਾਤਾ ਜੀ?
ਇਹਨੂੰ ਮੋਦੀ ਦਾ ਟੀਕਾ ਲੱਗਾ ਜੀ।
ਠੀਕ ਆ, ਮੋਦੀ ਦਾ ਸੀਮਨ ਭਰਵਾਇਆ ਹੋਇਆ।
ਹਾਂ, ਢੁੱਡੀ ਵਾਲੇ ਸੀਰੇ ਤੋਂ ਲੱਗਾ ਜੀ।
ਠੀਕ ਆ ਬਾਈ, ਠੀਕ ਆ। ਅੱਛਾ ਬਾਈ ਪ੍ਰਗਟ, ਇਹ ਚਵਾਈ ਚਵੀ ਤੂੰ ਕਰਦਾ ਰਿਹਾ, ਕਿੰਨਾ ਕੁ ਟਾਈਮ ਦੁੱਧ ਪਿਆ ਗਈ ਸੀ ਇਹ ਤੈਨੂੰ ਲੰਮਾ ਸਮਾਂ?
ਇਹ ਬਾਈ ਜੀ ਜਦੋਂ ਗੱਭਣ ਹੋ ਗਈ, ਉਦੋਂ ਬਾਅਦ ਇਹ 8 ਮਹੀਨੇ ਦੁੱਧ ਲਗਾਤਾਰ ਪਿਆਉਂਦੀ, 8ਵੇਂ ਮਹੀਨੇ ਜਾ ਕੇ ਇਹ ਇੱਕ ਡੰਗ ਪੈਂਦੀ ਹੈ।
ਜੀ। 8ਵੇਂ ਮਹੀਨੇ 'ਚ ਜਾ ਕੇ ਇਹ ਇੱਕ ਡੰਗ ਪੈ ਜਾਂਦਾ,
ਹਾਂ, ਮਗਰਲੇ 2 ਮਹੀਨੇ ਇਹ ਛੱਡਣੀ ਪੈਂਦੀ, ਆਪ ਛੱਡਣੀ ਪੈਂਦੀ ਹੈ।
ਆਪ ਛੱਡਣੀ ਪੈਂਦੀ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਅੱਛਾ ਪ੍ਰਗਟ ਬਾਈ, ਚਵਾਈ ਚਵੀ ਦੀ ਪੋਲੀ ਹੈ ਇਹ? ਅੱਛਾ, ਕੋਈ ਘਰੇ ਰੱਖਣ ਨੂੰ ਲੈ ਜਾਵੇ ਆਪਣਾ ਭੈਣ ਭਰਾ, ਅਗਲਾ ਸੋਚਦਾ ਵੀ 5-10 ਹਜ਼ਾਰ ਵੱਧ ਲੱਗ ਜੇ, ਕੋਈ ਗੱਲ ਨਹੀਂ, ਘਰੋਂ ਤਸੱਲੀ ਵਾਲੀ ਮੈਂਹ ਲੈ ਲਈਏ।
ਮੇਰੀ ਪੂਰੀ ਗਰੰਟੀ ਹੈ ਬਾਈ, ਦੁੱਧ ਪੱਖੋਂ, ਸੀਲ ਪੱਖੋਂ ਪੂਰੀ ਗਰੰਟੀ ਹੈ ਜੀ।
ਠੀਕ ਆ ਜੀ, ਠੀਕ ਆ ਵੀ ਜੀ ਜੀ, ਠੀਕ ਆ ਬਾਈ। ਵੀ ਕਹਿਣ ਤੋਂ ਭਾਵੇਂ ਆ ਵੀ ਅਗਲੇ ਦੇ ਪੈਸੇ ਲਾਏ ਰਾਸ ਆ ਜਾਣ।
ਹਾਂਜੀ ਹਾਂਜੀ, ਮੈਂ ਤਾਂ ਆਪ ਕਹਿੰਦਾ ਵੀ ਜੇ ਕੋਈ ਦੁੱਧ ਪੀਣ ਵਾਲਾ ਘਰੇ ਲੈ ਜੇ ਤਾਂ ਵਧੀਆ ਗੱਲ ਹੈ।
ਠੀਕ ਆ ਜੀ, ਠੀਕ ਆ। ਅੱਛਾ ਪ੍ਰਗਟ ਬਾਈ, ਪਿਛਲੇ ਸੂਏ ਦਾ ਫਿਰ ਆ ਬੱਚਾ ਇਹਦਾ ਹੀ ਹੈ ਕੱਟੀ ਜਿਹੜੀ?
ਉਹ ਜਿਹੜੀ ਨਵਾਬ ਦੀ ਧੀ ਹੈ ਇਹਦੀ ਜੀ।
ਠੀਕ ਆ, ਆਹ ਕੱਟੀ ਜਿਹੜੀ ਹੈ ਜੀ ਇਸੇ ਮੈਂਹ ਦੀ ਹੋਈ ਆ।
ਹਾਂਜੀ ਹਾਂਜੀ, ਇਸੇ ਮੈਂਹ ਦੀ ਹੈ ਜੀ।
ਠੀਕ ਆ ਬਾਈ, ਠੀਕ ਆ, ਠੀਕ ਆ ਜੀ। ਤੇ ਆਹ ਨਾਲ ਦੀ ਝੋਟੀ ਫਿਰ ਇਹ?
ਇਹ ਤਾਂ ਦੂਜੇ ਜਾਨਵਰ ਦੀ ਹੈ ਜੀ।
ਓਕੇ ਓਕੇ ਓਕੇ, ਠੀਕ ਆ ਜੀ। ਅੱਛਾ ਬਾਈ, ਹੁਣ ਇਹ ਮੈਂਹ ਜਿਹੜੀ ਆਪਾਂ ਵੇਚਣੀ ਆ, ਇਹਦਾ ਰੇਟ ਕੀ ਤੈਅ ਕੀਤਾ ਵਾ?
ਇਹਦਾ 1.15 ਹੈ ਜੀ।
1.15। ਇਹਦੇ ਵਿੱਚੋਂ ਆਪਾਂ ਦੇਣ ਲੈਣ ਵਾਲਾ ਟੀਚਾ ਜਾਂ ਕਿੱਥੇ ਰੱਖਿਆ ਵੀ ਇੰਨੇ ਦਾ ਰੱਸਾ ਛੱਡ ਦਿਆਂਗੇ ਆਪਾਂ?
ਹਾਂਜੀ, ਉਹ ਬਸ ਮਾਣ ਤਾਣ ਹੋ ਜਾਂਦਾ ਜੀ।
ਠੀਕ ਆ ਬਾਈ ਜੀ, ਕੱਢੀਏ ਬਾਹਰ ਨੂੰ, ਤੋਰੀਏ ਮਾੜਾ ਜਿਹਾ, ਖੋਲ ਦਿਓ ਜੀ।
ਹਾਂਜੀ,
ਲੈ ਵੀ ਮਿੱਤਰੋ, 1,15,000 ਰੁਪਈਆ ਇਹਦੀ ਡਿਮਾਂਡ ਆ, ਮਾਣ ਤਾਣ ਹੋ ਜਾਊਗਾ। 15 ਕਿਲੋ ਦੁੱਧ ਪੀਕ ਲੈਵਲ ਜਿਹੜਾ ਇਹਦਾ ਦੂਜੇ ਸੂਏ ਦੇ ਵਿੱਚ ਬਾਈ ਹੋਣਾਂ ਨੇ ਕੰਡੇ ਧਰਿਆ ਹੋਇਆ, ਐਨ ਕਰਮ ਵਾਲੀ ਆ। ਹਰ ਲੇਵੇ ਦੀ ਕੁਆਲਿਟੀ ਚੰਗੀ ਆ, ਬਣਦੀ ਤਣ ਦੀ ਮੈਂਹ ਮੂੰਹ ਮੱਥੇ ਲੱਗਦੀ ਆ ਜਿੰਨੀ ਹੈਗੀ ਆ ਬਾਈ। ਥਣ ਲੇਵੇ ਪੁੱਤ ਨਜ਼ਦੀਕ ਤੋਂ ਇਹਦਾ ਵਿਖਾ ਦੀ ਜ਼ਰੂਰ ਇੱਕ ਵਾਰੀ।
ਐਨ ਕੁਆਲਿਟੀ ਜਿਹੜੀ ਥਣਾਂ ਵਾਲਾ, ਥਣ ਹੀ ਦੁੱਧ ਵਾਲਾ ਬਾਈ ਹਨਾ। ਇੱਕ ਗੱਲ ਹੈਗੀ ਹੈ, ਜਿਹੜੀ ਮੈਂਹ ਦੁੱਧ ਵਾਲੀ ਉਹਨੂੰ ਥਣ ਇਸ ਤਰ੍ਹਾਂ ਦਾ ਆਊਗਾ ਵੱਧ।
ਹਾਂਜੀ।
ਇਹ ਥਣ ਦੀ ਬਣਾਵਟ ਹੁੰਦੀ ਆ ਜੀ, ਅੱਡੋ ਅੱਡੀ ਹੁੰਦਾ ਵੈਸੇ ਤਾਂ, ਚਲੋ ਪ੍ਰਮਾਤਮਾ ਦੀ ਦੇਣ ਆ ਇਹ ਹਰ ਇੱਕ ਅੰਗ ਦੀ। ਅੱਛਾ ਬਾਈ, ਜਿਵੇਂ ਆਹ ਥਣ ਮੈਨੂੰ ਛੋਟਾ ਲੱਗਦਾ ਜਾਂ ਬਹਿਣ ਉੱਠਣ ਕਰਕੇ ਲੱਗਿਆ ਹੋਇਆ ਬਾਈ?
ਇਹ ਜੀ ਬਹਿਣ ਉੱਠਣ ਕਰਕੇ ਹੈ ਜੀ।
ਠੀਕ ਆ, ਵੀ ਮੰਨ ਲਾ ਜਿਵੇਂ ਤੁਸੀਂ ਹੁਣੇ ਉਠਾਈ ਆ ਹਨਾ?
ਹਾਂਜੀ, ਹਾਂਜੀ, ਹਾਂਜੀ।
ਤਾਂ ਕਰਕੇ, ਠੀਕ ਆ ਜੀ। ਅੱਛਾ, ਚਵਾਈ ਚਵੂਈ ਪੋਲੀ ਜਮਾਂ ਇਹਦੀ ਜੀ?
ਹਾਂਜੀ, ਹਾਂਜੀ, ਪੂਰੀ ਪੋਲੀ ਆ ਚਵਾਈ ਹੈ ਜੀ।
ਠੀਕ ਆ।
ਤੇ ਦੁੱਧ ਵੀ ਬੜਾ ਸੰਘਣਾ ਇਹਦਾ, ਫੈਟ ਵੀ ਬੜੀ ਆਉਂਦੀ।
ਇਹਦਾ ਠੀਕ, ਫੈਟ ਵੀ ਚੰਗੀ ਆਉਂਦੀ।
ਹਾਂਜੀ, ਹਾਂਜੀ।
ਤੇ ਬਾਈ ਪ੍ਰਗਟ, ਆਪਣਾ ਨੰਬਰ ਸਾਂਝਾ ਕਰੀਏ ਇੱਕ ਵਾਰੀ।
98783 41849 ਜੀ।
ਜੀ। 98783 41 849, 98783 ਹੈ ਨਾ ਜੀ?
849 ਜੀ। ਹਾਂਜੀ, ਹਾਂਜੀ।
41849।
ਹਾਂਜੀ।
98783 41849 ਬਾਈ ਦਾ ਫੋਨ ਨੰਬਰ ਆ। ਪਿੰਡ ਚਹਿਲ ਆ, ਜ਼ਿਲ੍ਹਾ ਫਰੀਦਕੋਟ ਆ। ਜਦੋਂ ਤੁਸੀਂ ਮਿੱਤਰੋ ਫਰੀਦਕੋਟ ਵਾਲੇ ਪੁਲ ਦੇ ਥੱਲੋਂ ਦੀ ਆ ਕੇ ਚਹਿਲਾਂ ਵਾਲੇ ਪਾਸੇ ਨੂੰ ਆ ਗਏ ਨਾ, ਤਾਂ ਚਹਿਲਾਂ ਵਾਲੇ ਪਾਸੇ ਨੂੰ ਆਉਂਦਿਆਂ ਸਾਰ ਵਾਟਰ ਵਰਕਸ ਦੀ ਟੈਂਕੀ ਆਊਗੀ। ਵਾਟਰ ਵਰਕਸ ਦੀ ਟੈਂਕੀ ਤੋਂ ਫਿਰ ਥੋੜਾ ਜਿਹਾ ਅੱਗੇ ਕਦਮਾਂ ਦੀ ਦੂਰੀ ਤੈਅ ਕਰੋਗੇ ਤਾਂ ਤੁਹਾਨੂੰ ਮਿਲ ਜੂਗਾ ਮਿੱਤਰੋ ਚੁਰਸਤਾ, ਤੇ ਉਹ ਚੁਰਸਤੇ ਤੋਂ ਤੁਸੀਂ ਪਿੰਡ ਵਾਲੀ ਸਾਈਡ ਨੂੰ ਹੀ ਫਿਰ ਮੁੜ ਪੈਣਾ, ਟੈਂਕੀ ਵਾਲੀ ਸਾਈਡ ਨੂੰ। ਬਸ ਮੁੜ ਕੇ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਓ। ਪ੍ਰਗਟ ਬਾਈ ਦੇ ਘਰੋਂ ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ ਆ। ਜੇ ਭਰਾ ਕਿਸੇ ਨੂੰ ਮੈਂਹ ਪਸੰਦ ਆ ਤੇ ਫਿਰ ਬਾਈ ਦਾ ਫੋਨ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਚੱਕੋ ਫੋਨ, ਮਿਲਾਓ ਫੋਨ ਤੇ ਉਠਾਓ ਫਾਇਦਾ। ਧੰਨਵਾਦ।